ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਿਆਣੇ ਕਹਿੰਦੇ ਆ ਕਿ ਇੱਕ ਵਾਰ ਜਿਸ ਦਾ ਸਿਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਝੁਕ ਜਾਵੇ, ਤਾਂ ਗੁਰੂ ਸਾਹਿਬ ਉਹਨੂੰ ਕਿਸੇ ਹੋਰ ਤਖਤ ਤੇ ਜਾਂ ਦੁਨੀਆ ਦੀ ਤੌਰ ਤੇ ਕਿਸੇ ਦੇ ਅੱਗੇ ਸਿਰ ਉਹਦਾ ਝੁਕਣ ਨਹੀਂ ਦਿੰਦੇ। ਸੋ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਤਖ਼ਤ ਸ੍ਰੀ ਦਮਦਮਾ ਸਾਹਿਬ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਤੁਸੀਂ ਦਰਸ਼ਨ ਕੀਤੇ ਪਹਿਲਾਂ ਤਖਤ ਸਾਹਿਬ ਦੇ, ਜਿੱਥੇ ਗੁਰੂ ਸਾਹਿਬ ਆਪ ਬਿਰਾਜਦੇ ਸਨ ਅਤੇ ਅੰਦਰ ਇੰਨਾ ਸੋਹਣਾ ਮਾਹੌਲ ਦਰਬਾਰ ਸਾਹਿਬ ਦਾ, ਕੀਰਤਨੀਏ ਸਿੰਘ ਕਿੰਨਾ ਸੋਹਣਾ ਕੀਰਤਨ ਕਰ ਰਹੇ ਸੀ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇੱਥੇ ਇੱਕ ਵਾਰ ਆ ਕੇ ਜ਼ਰੂਰ ਜਾਓ, ਤੁਹਾਡੀ ਰੂਹ ਨੂੰ ਸਕੂਨ ਮਿਲੇਗਾ। ਤੇ ਤੁਸੀਂ ਮੇਰੇ ਪਿੱਛੇ ਜਿਹੜਾ ਸਥਾਨ ਦੇਖ ਰਹੇ ਹੋ, ਮੰਜੀ ਸਾਹਿਬ ਪਾਤਸ਼ਾਹੀ ਨੌਵੀਂ, ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣਾ ਆਸਣ ਲਾਇਆ ਕਰਦੇ ਸੀ, ਜਿੱਥੇ ਅੱਜ ਕੱਲ੍ਹ ਸ਼ਸਤਰ ਸਜਾਏ ਜਾਂਦੇ ਆ। ਸੋ ਸਾਰੀ ਸੰਗਤ ਤੁਸੀਂ ਦਰਸ਼ਨ ਕਰੋ ਜੀ। ਇਸ ਅਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 1705 ਈਸਵੀ ਨੂੰ ਆਏ ਅਤੇ ਜੰਗਾਂ ਲੜ ਕੇ ਇੱਥੇ ਆ ਕੇ ਗੁਰੂ ਸਾਹਿਬ ਨੇ ਆਪਣੇ ਜੰਗਾਂ ਦਾ ਕਮਰ ਕੱਸਾ ਖੋਲ੍ਹ ਕਰਕੇ ਇੱਥੇ ਬੈਠ ਕੇ ਦਮ ਲਿਆ ਸੀ, ਜਿਸ ਕਰਕੇ ਇਸ ਦਾ ਨਾਮ ਤਖ਼ਤ ਸ੍ਰੀ ਦਮਦਮਾ ਸਾਹਿਬ ਪਿਆ। ਸੋ ਸਾਧ ਸੰਗਤ ਜੀਓ, ਇਹ ਗੁਰਦੁਆਰਾ ਸਾਹਿਬ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਜੀ ਦੇ ਨਾਮ ਤੇ ਸਥਾਪਿਤ ਕੀਤਾ ਗਿਆ ਹੈ। ਇਹ ਸਥਾਨ ਨੂੰ ਮਾਤਾ ਸਾਹਿਬ ਕੌਰ ਅਤੇ ਮਾਤਾ ਸੁੰਦਰ ਕੌਰ ਜੀ ਦੇ ਨਾਮ ਤੇ ਸੁਸ਼ੋਭਿਤ ਹਨ। ਇਸ ਪਾਵਨ ਸਥਾਨ ਤੇ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਦੀਵਾਨ ਸਜਾਏ ਸੀ, ਜਿੱਥੇ ਇਹਨਾਂ ਨੇ ਜਦੋਂ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ ਦਿੱਲੀ ਦੀ ਕੁਝ ਸੰਗਤ ਨਾਲ ਗੁਰੂ ਸਾਹਿਬ ਨੂੰ ਮਿਲਣ ਪਹੁੰਚੇ, ਤਾਂ ਇੱਥੇ ਹਜ਼ਾਰਾਂ ਸੰਗਤਾਂ ਦੇ ਵਿੱਚ ਦੇਖਦੇ ਹੋਏ ਗੁਰੂ ਸਾਹਿਬ ਜੀ ਦੀ ਮਾਤਾ ਸਾਹਿਬ ਕੌਰ ਜੀ ਨੇ ਬੇਨਤੀ ਕੀਤੀ ਕਿ ਪਾਤਸ਼ਾਹ ਜੀਓ, ਸਾਨੂੰ ਤੁਹਾਡੇ ਨਾਲ ਜਿਹੜੇ ਚਾਰ ਸਾਹਿਬਜ਼ਾਦੇ ਅਤੇ ਨਾਲ ਦੇ ਸਿੰਘ ਸਾਨੂੰ ਨਜ਼ਰ ਨਹੀਂ ਆ ਰਹੇ। ਤਾਂ ਗੁਰੂ ਸਾਹਿਬ ਜੀ ਨੇ ਇਹ ਪਾਵਨ ਉੱਥੇ ਵਚਨ ਦਿੱਤੇ। ਗੁਰੂ ਸਾਹਿਬ ਨੇ ਕਿਹਾ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸਤ ਚਾਰ, ਚਾਰ ਮੁਏ ਤੋ ਕਿਆ ਭਇਆ, ਇਹ ਜੀਵਤ ਕਈ ਹਜ਼ਾਰ। ਇਹ ਵਚਨ ਕਹਿ ਕੇ ਗੁਰੂ ਸਾਹਿਬ ਜੀ ਨੇ ਮਾਤਾ ਸਾਹਿਬ ਕੌਰ ਜੀ ਦੀ ਝੋਲੀ, ਇਹ ਸਾਰੀ ਸਿੱਖ ਪੰਥ ਨੂੰ ਇਹਦਾ ਉਹਨਾਂ ਦੀ ਝੋਲੀ ਪਾਇਆ ਅਤੇ ਗੁਰੂ ਨੇ ਆਪਣੇ ਸਿੱਖਾਂ ਨੂੰ ਇੰਨਾ ਵੱਡਾ ਮਾਣ ਬਖਸ਼ਿਆ। ਇਹ ਜੋ ਤੁਸੀਂ ਦੀਵਾਨ ਹਾਲ ਦੇਖ ਰਹੇ ਹੋ, ਇਹ ਭਾਈ ਡੱਲ ਸਿੰਘ ਜੀ ਦਾ ਨਾਮ ਤੇ ਹੈ। ਭਾਈ ਡੱਲ ਸਿੰਘ, ਜਿਸ ਨੂੰ ਇਤਿਹਾਸ ਦੇ ਵਿੱਚ ਤੁਸੀਂ ਬਹੁਤ ਵਾਰ ਇਸ ਨਾਮ ਨੂੰ ਸੁਣਿਆ ਹੋਵੇਗਾ। ਭਾਈ ਡੱਲ ਸਿੰਘ ਕਹਿੰਦੇ ਜਦੋਂ ਗੁਰੂ ਸਾਹਿਬ ਜੀ ਸਾਰੀ ਜੰਗਾਂ ਯੁੱਧਾਂ ਲੜ ਕੇ ਤਖਤ ਸਾਹਿਬ ਤੇ ਪਹੁੰਚੇ, ਤਾਂ ਚੌਧਰੀ ਡੱਲ ਸਿੰਘ ਨੇ ਆ ਕੇ ਆਪਣੇ 400 ਘੋੜਿਆਂ ਸਮੇਤ ਗੁਰੂ ਜੀ ਦੇ ਦਰਸ਼ਨ ਕਰਨੇ ਕੀਤੇ ਅਤੇ ਗੁਰੂ ਸਾਹਿਬ ਜੀ ਨੂੰ ਗੱਲਾਂ ਗੱਲਾਂ ਵਿੱਚ ਕਿਹਾ ਕਿ ਜੇਕਰ ਤੁਸੀਂ ਉੱਥੇ ਜੰਗ ਦੇ ਸਮੇਂ ਮੈਨੂੰ ਯਾਦ ਕੀਤਾ ਹੁੰਦਾ ਤਾਂ ਸ਼ਾਇਦ ਅੱਜ ਤੁਹਾਨੂੰ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਜਿਹੜਾ ਨਾ ਛੱਡਣਾ ਪੈਂਦਾ। ਸੋ ਦੋਸਤੋ, ਇਹ ਸੁਣ ਕੇ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਕਿਹਾ ਕਿ ਕੋਈ ਨਹੀਂ, ਲੋੜ ਪੈਣ ਤੇ ਤੈਨੂੰ ਵੀ ਯਾਦ ਕੀਤਾ ਜਾਊਗਾ। ਤੇ ਚੌਧਰੀ ਡੱਲ ਸਿੰਘ ਨੇ ਕਿਹਾ ਕਿ ਜੇਕਰ ਉਸ ਸਮੇਂ ਤੁਸੀਂ ਮੈਨੂੰ ਜਾਂ ਮੇਰੀ ਫੌਜ ਨੂੰ ਯਾਦ ਕੀਤਾ ਹੁੰਦਾ ਤਾਂ ਸ਼ਾਇਦ ਤੁਸੀਂ ਅੱਜ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਨਹੀਂ ਸੀ। ਤੇ ਗੁਰੂ ਸਾਹਿਬ ਨੇ ਕਿਹਾ ਕਿ ਕੋਈ ਨਹੀਂ, ਜਦੋਂ ਤੇਰੀ ਲੋੜ ਪਏਗੀ ਤਾਂ ਤੈਨੂੰ ਵੀ ਯਾਦ ਕਰਾਂਗੇ ਡੱਲ ਸਿਆਂ। ਸੋ ਉਦੋਂ ਜਦੋਂ ਗੁਰੂ ਸਾਹਿਬ ਜੀ ਕੋਲ ਪਾਕਿਸਤਾਨ ਤੋਂ ਭਾਈ ਉਦੈ ਸਿੰਘ ਜੀ ਆਪਣੇ ਹੱਥੀਂ ਤਿਆਰ ਕੀਤੀ ਹੋਈ ਬੰਦੂਕ ਲੈ ਕੇ ਪਿਆਰ ਵਜੋਂ ਭੇਟ ਕਰਨ ਪਹੁੰਚੇ, ਤਾਂ ਗੁਰੂ ਸਾਹਿਬ ਨੇ ਉਸ ਬੰਦੂਕ ਦੇ ਨਾਲ ਹੀ ਆਪਣਾ ਨਿਸ਼ਾਨਾ ਪਰਖਣ ਦੀ ਜੋ ਸੀ ਆਵਾਜ਼ ਲਗਾਈ। ਤਾਂ ਉਦੋਂ ਚੌਧਰੀ ਡੱਲ ਸਿੰਘ ਨੂੰ ਕਿਹਾ ਕਿ ਲਿਆ ਤੇਰੀ ਫੌਜ, ਮੈਂ ਆਪਣੀ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ। ਤਾਂ ਉਦੋਂ ਚੌਧਰੀ ਡੱਲ ਸਿੰਘ ਨੇ ਜਦੋਂ ਆਪਣੀ ਫੌਜ ਨੂੰ ਇਹ ਗੱਲ ਆਖੀ ਕਿ ਗੁਰੂ ਸਾਹਿਬ ਨੇ ਆਪਣਾ ਨਿਸ਼ਾਨਾ ਪਰਖਣਾ ਹੈ, ਤਾਂ ਉਸ ਦੀ ਫੌਜ ਨੇ ਉਸ ਨੂੰ ਇਹ ਕਹਿ ਕੇ ਨਕਾਰ ਦਿੱਤਾ ਕਿ ਨਹੀਂ, ਅਸੀਂ ਤਾਂ ਸਿਰਫ ਜੰਗ ਦੇ ਮੈਦਾਨ ਵਿੱਚ ਲੜਾਂਗੇ, ਅਸੀਂ ਐਵੇਂ ਅਣਿਆਈ ਮੌਤ ਨਹੀਂ ਮਰਨਾ। ਤਾਂ ਫਿਰ ਉਦੋਂ ਗੁਰੂ ਸਾਹਿਬ ਨੇ ਚੌਧਰੀ ਡੱਲ ਸਿੰਘ ਨੂੰ ਇਹ ਕਿਹਾ ਕਿ ਹੁਣ ਜਾ, ਮੇਰੀ ਫੌਜ ਨੂੰ ਕਹਿ ਕੇ ਆ ਕਿ ਗੁਰੂ ਸਾਹਿਬ ਨੇ ਆਪਣੀ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ, ਕੋਈ ਇੱਕ ਸਿੰਘ ਅੱਗੇ ਆਵੇ। ਜਦੋਂ ਚੌਧਰੀ ਡੱਲ ਸਿੰਘ ਸਿੰਘਾਂ ਕੋਲ ਗਿਆ, ਉੱਥੇ ਆਵਾਜ਼ ਲਗਾਈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੀ ਬੰਦੂਕ ਦਾ ਨਿਸ਼ਾਨਾ ਪਰਖਣਾ ਹੈ। ਤਾਂ ਉਦੋਂ ਇਤਿਹਾਸ ਵਿੱਚ ਤੁਸੀਂ ਸੁਣਿਆ ਹੋਣਾ ਹੈ ਕਿ ਦੋ ਨਾਮ ਬਹੁਤ ਪ੍ਰਚਲਿਤ ਹੋਏ ਹੈ ਕਿ ਭਾਈ ਵੀਰ ਸਿੰਘ, ਭਾਈ ਧੀਰ ਸਿੰਘ, ਜੋ ਕਿ ਰਿਸ਼ਤੇ ਦੇ ਵਿੱਚ ਪਿਓ ਪੁੱਤਰ ਸਨ। ਇਹਨਾਂ ਨੇ ਅੱਗੇ ਵੱਧ ਕੇ, ਇੱਕ ਦੂਜੇ ਤੋਂ ਅੱਗੇ ਵੱਧ ਕੇ ਗੁਰੂ ਸਾਹਿਬ ਜੀ ਦੇ ਨਿਸ਼ਾਨੇ ਪਰਖਣ ਲਈ ਆਪਣੀ ਅੱਗੇ ਬਾਜੀ ਲਗਾਉਂਦੇ ਹੋਏ ਅੱਗੇ ਵਧੇ ਅਤੇ ਆਪਸ ਵਿੱਚ ਲੜਦੇ ਰਹੇ। ਇੱਕ ਕਹਿੰਦਾ ਕਿ ਮੇਰੇ ਤੇ ਗੁਰੂ ਸਾਹਿਬ ਨਿਸ਼ਾਨਾ ਪਰਖਣਗੇ, ਇੱਕ ਕਹਿੰਦਾ ਕਿ ਪਹਿਲਾਂ ਮੇਰੇ ਕੰਨਾਂ ਵਿੱਚ ਆਵਾਜ਼ ਪਈ ਹੈ, ਗੁਰੂ ਸਾਹਿਬ ਮੇਰੇ ਤੇ ਨਿਸ਼ਾਨਾ ਪਰਖਣਗੇ।
ਸੋ ਇਹ ਗੱਲ ਜਦੋਂ ਚੌਧਰੀ ਡੱਲ ਸਿੰਘ ਨੇ ਦੇਖੀ ਤਾਂ ਉਹ ਹੈਰਾਨ ਰਹਿ ਗਿਆ ਕਿ ਗੁਰੂ ਸਾਹਿਬ ਦੀ ਨਿਸ਼ਾਨਾ ਪਰਖਣ ਪਿੱਛੇ ਬੰਦੂਕ ਦੀ ਗੋਲੀ ਅੱਗੇ ਇਹ ਸਿੰਘ ਖੜਨ ਨੂੰ ਇੰਨੇ ਤਿਆਰ ਹੋਏ ਪਏ ਹਨ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਸਮੇਂ ਸਿੱਖੀ ਸਿਦਕ ਦੀ ਪਰਖ ਕੀਤੀ, ਜਿਸ ਵਿੱਚ ਗੁਰੂ ਦੇ ਸਿੰਘ ਪਾਸ ਹੋ ਗਏ। ਸੋ ਇਹੀ ਹੈ ਕਿ ਗੁਰੂ ਸਾਹਿਬ ਕਹਿੰਦੇ ਆ, "ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ।" ਇਹ ਗੁਰੂ ਦੇ ਸਿੰਘਾਂ ਦੀ ਜੋ ਪਹਿਚਾਣ ਹੈ, ਇਹ ਇਸੇ ਤਰ੍ਹਾਂ ਹੀ ਬਣੀ ਰਵੇ। ਇਹ ਹੈ ਗੁਰਦੁਆਰਾ ਲਿਖਣਸਰ ਸਾਹਿਬ, ਪਾਤਸ਼ਾਹੀ ਦਸਵੀਂ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਤਿਹਾਸਿਕ ਗੁਰਦੁਆਰਾ ਲਿਖਣਸਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਮੁਕਤਸਰ ਸਾਹਿਬ ਦੀ ਜੰਗ ਫਤਿਹ ਕਰਨ ਉਪਰੰਤ ਤਲਵੰਡੀ ਸਾਬੋ ਦੇ ਸਥਾਨ ਵਿਖੇ ਜੰਗੀ ਕਮਰ ਕੱਸਾ ਖੋਲ੍ਹ ਖੋਲ੍ਹ ਕੇ ਦਮ ਲਿਆ ਸੀ, ਜਿਸ ਕਰਕੇ ਇਸ ਦਾ ਨਾਮ ਦਮਦਮਾ ਸਾਹਿਬ ਪ੍ਰਸਿੱਧ ਹੋਇਆ। ਇਸ ਸਥਾਨ ਤੇ ਦਸਮ ਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਮਹੱਲਾ ਨੌਵਾਂ ਗੁਰੂ ਤੇਗ ਬਹਾਦਰ ਪਿਤਾ ਜੀ ਦੀ ਬਾਣੀ ਸ਼ਾਮਿਲ ਕਰਵਾਉਂਦਿਆਂ ਭਾਈ ਮਨੀ ਸਿੰਘ ਜੀ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾ ਕੇ ਸੰਪੂਰਨ ਕਰਵਾਉਣ ਉਪਰੰਤ ਸੰਨ 1763 ਈਸਵੀ ਭਾਦੋਂ ਵਦੀ ਤੀਜ ਤੱਕ ਤਿੰਨ ਦਿਨਾਂ ਸਮਾਗਮ ਰੱਖਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰੂਪ ਦੀ ਲਿਖਾਈ ਦੇ ਕਾਰਜ ਦੀ ਸਮਾਪਤੀ ਉਪਰੰਤ ਘਸੀਆਂ ਕਲਮਾਂ ਨੂੰ ਲੈ ਕੇ ਜੋ ਵੀ ਬਚੀਆਂ ਹੋਈਆਂ ਸਿਆਹੀਆਂ ਤੱਕ ਉਹ ਕਾਗਜ਼ ਗੁਰੂ ਸਾਹਿਬ ਨੇ ਲਿਖਣਸਰ ਸਰੋਵਰ ਵਿੱਚ ਜਲ ਪ੍ਰਵਾਹ ਕਰਦਿਆਂ ਗੁਰੂ ਜੀ ਨੇ ਇਸ ਸਥਾਨ ਨੂੰ ਗੁਰੂ ਕੀ ਕਾਸ਼ੀ ਦਾ ਵਰਦਾਨ ਦਿੱਤਾ ਤੇ ਫਰਮਾਇਆ ਕਿ ਇਹ ਸਥਾਨ ਭਾਵ ਦਮਦਮਾ ਸਾਹਿਬ ਗਿਆਨ ਦਾ ਮਹਾਨ ਕੇਂਦਰ ਹੋਵੇਗਾ, ਜਿੱਥੇ ਗੁਰਮਤਿ ਵਿੱਚ ਪ੍ਰਬੁੱਧ ਵਿਦਵਾਨ ਲਿਖਾਰੀ ਪੈਦਾ ਹੋਣਗੇ। ਇਸ ਧਰਤੀ ਤੇ ਬਖਸ਼ਿਸ਼ ਕਰਦਿਆਂ ਬਚਨ ਕੀਤੇ ਕਿ ਜੋ ਪ੍ਰਾਣੀ ਸ਼ਰਧਾ ਭਾਵਨਾ ਨਾਲ ਇੱਥੇ ਗੁਰਮੁਖ ਦੀ ਪੈਂਤੀ ਲਿਖੇਗਾ, ਉਸ ਨੂੰ ਉੱਤਮ ਬੁੱਧੀ ਪ੍ਰਾਪਤ ਹੋਵੇਗੀ। ਅਤੇ ਤੁਹਾਨੂੰ ਅੱਜ ਦਾ ਇਹ ਵੀਡੀਓ ਕਿਵੇਂ ਲੱਗਿਆ, ਕਮੈਂਟ ਬਾਕਸ ਵਿੱਚ ਜਾ ਕੇ ਜਰੂਰ ਦੱਸਿਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲਈ ਸਾਡਾ YouTube channel Gatka Global TV ਅਤੇ Facebook page Gatka Global TV ਨੂੰ ਫੋਲੋ ਕਰਨਾ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵਧੇਰੇ ਜਾਣਕਾਰੀ ਲਈ ਸਾਡੇ ਚੈਨਲ ਦੇ ਦਿੱਤੇ ਗਏ ਲਿੰਕ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।